ਦੇਖੋ, ਮੈਂ ਅੱਜ ਤੁਹਾਡੇ ਮਾਧਿਅਮ ਦੇ ਰਾਹੀਂ ਇਹ ਬੇਨਤੀ ਕਰਦਾ ਕਿ ਇਹ ਸੀਟ ਪੱਕੀ ਭਾਈ ਅੰਮ੍ਰਿਤਪਾਲ ਸਿੰਘ ਦੀ ਆ। ਭਾਈ ਅੰਮ੍ਰਿਤਪਾਲ ਸਿੰਘ ਦੀ ਸੀਟ ਨਹੀਂ, ਇਹ ਪੰਜਾਬ ਦੀ ਸੀਟ ਹੈ। ਸੋ ਇਹ ਕੌਮ ਦੀ ਸੀਟ ਹੈ। ਜਿਸ ਤਰੀਕੇ ਨਾਲ ਅਸੀਂ ਸੰਗਰੂਰ ਨੂੰ ਆਪਣੀ ਕੌਮ ਦੀ ਸੀਟ ਮੰਨਦੇ ਹਾਂ, ਅਤੇ ਅਸੀਂ ਇਹ ਵੀ ਜਿਹੜੀ ਸੀਟ ਕੌਮ ਦੀ ਮੰਨਦੇ ਹਾਂ, ਅਤੇ ਦੋ ਸੀਟਾਂ ਕੌਮ ਦੀਆਂ ਜਿੱਤੀਆਂ ਪਈਆਂ। ਸਿਰਫ ਇਹ ਬੇਨਤੀ ਹੈ ਕਿ ਜਿਹੜੇ ਨੌਜਵਾਨ ਹੈ ਉਹ ਫੇਸਬੁੱਕ 'ਤੇ ਜਿਸ ਤਰ੍ਹਾਂ ਪ੍ਰਚਾਰ ਕਰਦੇ ਅਤੇ ਗਰਾਉਂਡ 'ਤੇ ਵੀ ਆਣ ਕੇ ਕਰਨ। ਅੱਜ ਸਾਨੂੰ ਲੋੜ ਹੈ ਸੁਹਿਰਦ ਤਰੀਕੇ ਨਾਲ ਆਪਣਾ ਤਨ ਮਨ ਧਨ ਯੋਗਦਾਨ ਪਾਉਣ ਦੀ ਲੋੜ ਹੈ। ਜੇ ਅਸੀਂ ਗੱਲਾਂ ਜ਼ਿਆਦੀਆਂ ਕੀਤੀਆਂ, ਕੰਮ ਘੱਟ ਕੀਤਾ, ਫਿਰ ਸਾਡਾ ਦੁਸ਼ਮਣ ਸ਼ਾਰਪ ਹੈ। ਦੁਸ਼ਮਣ ਕੋਲ ਪੈਸਾ ਵੀ ਜ਼ਿਆਦਾ ਹੈ, ਦੁਸ਼ਮਣ ਕੋਲ ਸੋਰਸ ਵੀ ਜ਼ਿਆਦਾ ਹੈ। ਦਿੱਲੀ ਹਰ ਤਰੀਕੇ ਨਾਲ ਸਾਡੇ ਅਗਾੜੀ ਬੈਰੀਕੇਡ ਲਾ ਸਕਦੀ ਹੈ। ਉਹ ਬੈਰੀਕੇਡ ਟੱਪ ਕੇ ਆਪਣੀ ਮੰਜ਼ਿਲ 'ਤੇ ਕਿਸ ਤਰ੍ਹਾਂ ਪਹੁੰਚਣਾ ਪੰਜਾਬ ਦੇ ਨੌਜਵਾਨਾਂ ਨੂੰ ਪਤਾ ਹੈ।
ਹਰਪਾਲ ਸਿੰਘ ਬਲੇਰ ਹੁਣ ਪਰਿਵਾਰ ਦੇ ਨਾਲ ਹੋ ਕੇ ਲਾਮਬੰਦੀ ਵੀ ਕਰਨਗੇ, ਪਿੰਡਾਂ ਦੇ ਵਿੱਚ ਵਿਚਰਨਗੇ ਵੀ, ਵੱਡੀਆਂ ਰੈਲੀਆਂ ਨੂੰ ਸੰਬੋਧਨ ਕਰਨਗੇ।
ਦੇਖੋ ਜੀ, ਬਿਲਕੁਲ ਮੈਂ ਮਾਨ ਸਾਹਿਬ ਨੇ ਮੈਨੂੰ ਹਦਾਇਤ ਕੀਤੀ ਹੈ ਕਿ ਜਿਸ ਤਰੀਕੇ ਨਾਲ ਆਪਾਂ ਆਪਣੀ ਇਲੈਕਸ਼ਨ 'ਤੇ ਜ਼ੋਰ ਲਾਉਂਦੇ ਹਾਂ, ਉਸ ਤੋਂ ਵੀ ਵੱਧ ਜ਼ੋਰ ਲਾ ਕੇ ਆਪਾਂ ਇਹ ਸੀਟ ਫਤਿਹ ਕਰਨੀ ਆ। ਸੋ ਲੱਖਾ ਸਿੰਘ ਸਿਧਾਣੇ ਵਾਲੀ ਵੀ ਸੀਟ ਫਤਿਹ ਕਰਨੀ ਆ, ਆ ਭਾਈ ਇਮਾ ਸਰਦਾਰ ਇਮਾਨ ਸਿੰਘ ਵਾਲੀ ਵੀ, ਸਾਰੀਆਂ ਸੀਟਾਂ ਜਿੱਤਣੀਆਂ ਹੈ। ਪਰ ਜਿਹੜੀ ਖਡੂਰ ਸਾਹਿਬ ਵਾਲੀ ਸੀਟ ਹੈ, ਇਹਦੇ ਵਿੱਚ ਉਹਨਾਂ ਨੇ ਕਿਹਾ ਤੁਸੀਂ ਆਪਣੀ ਸੀਟ ਸਮਝ ਕੇ ਲੜਨਾ ਹੈ, ਅਤੇ ਮੈਂ ਲੜਾਈ ਪੂਰੀ ਇੱਥੇ ਲੜਾਂਗੇ ਅਸੀਂ। ਵੇਖੋ, ਸਾਡਾ ਕਿਸੇ ਵੀ ਬੰਦੇ ਨਾਲ ਕੋਈ ਵੱਟ ਬੰਨੇ ਦਾ ਰੌਲਾ ਨਹੀਂ, ਇਹ ਸਾਡੇ ਸਾਰੇ ਭਰਾ ਵਾ, ਪਰ ਅਸੀਂ ਚਾਹੁੰਦੇ ਹਾਂ ਕਿ ਇਹ ਸਾਨੂੰ ਸਮਰਥਨ ਦੇਣ। ਅੱਜ ਆਪਾਂ ਕਦੀ ਬੰਦੀ ਸਿੰਘਾਂ ਨੂੰ ਬਾਹਰ ਕਢਾਉਣ ਵਾਸਤੇ ਹਾਂ ਦਾ ਨਾਅਰਾ ਮਾਰਾਂਗੇ ਤੇ ਸਾਡੇ ਵਾਸਤੇ ਵੀ ਕੌਮ ਮਾਰੂਗੀ। ਬਿਪਤਾ ਤਾਂ ਕਿਸੇ ਵੇਲੇ ਵੀ ਕਿਸੇ 'ਤੇ ਪੈ ਸਕਦੀ ਹੈ ਜਦੋਂ ਕੌਮ ਦੀ ਗੱਲ ਕਰਨੀ ਹੈ। ਫਿਰ ਅੱਜ ਜੇ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀ ਜਿਹੜੇ ਉਹ ਕਿਹੜੇ ਗੋਲੀ ਮਾਰ ਕੇ ਕਿਸੇ ਨੂੰ ਅੰਦਰ ਗਏ ਆ, ਉਹਨਾਂ ਤੇ ਨਸ਼ਾ ਹੀ ਬੰਦ ਕਰਾਇਆ ਇਕੱਲਾ। ਅਤੇ ਜੇ ਅੱਜ ਕਿੰਨੇ ਕਿੰਨੇ ਵੱਡੇ ਸੰਗੀਨ ਜੁਰਮਾਂ ਹੇਠ ਜਿਹੜੇ ਬੰਦੇ ਆ ਮੋਦੀ ਸਾਹਿਬ ਕਤਰ ਦੇ ਵਿੱਚੋਂ ਛੁਡਾ ਕੇ ਲੈ ਕੇ ਆਏ ਆ, ਆਹ ਅਸੀਂ ਡਿਬਰੂਗੜ੍ਹ 'ਚੋਂ ਨਹੀਂ ਆਪਣੇ ਛੁਡਾ ਸਕਦੇ। ਇਸ ਕਰਕੇ ਜਿਹੜੇ ਜਿਹੜੀ ਡੀਪ ਸਟੇਟ ਹੈ, ਇਹ ਇਹੋ ਜਿਹਾ ਨੈਰੇਟਿਵ ਸਿਰਜਦੀ ਹੈ, ਇਹੋ ਜਿਹਾ ਇਹ ਇੱਕ ਸਟ੍ਰੈਟਜੀ ਤਿਆਰ ਕਰਦੀ ਹੈ ਜਿਹਦੇ ਨਾਲ ਦੇਖੋ ਸਾਡੇ ਕਾਨੂੰਨ ਜਿਹੜੇ ਆ, ਕਾਨੂੰਨਾਂ ਨੂੰ ਛਿੱਕੇ ਟੰਗ ਕੇ ਜਿਸ ਤਰੀਕੇ ਨਾਲ ਬੀਬੀ ਬਿਲਕਿਸ ਬਾਨੋ ਜਿਹੜੀ ਉਹਨੂੰ ਅਤੇ ਉਹਦੀ ਬੱਚੀ ਨੂੰ ਬਲਾਤ ਕਰਕੇ ਮਾਰ ਦਿੱਤਾ, ਅਤੇ ਉਹਨਾਂ ਬੰਦਿਆਂ ਨੂੰ ਚੌਦਾਂ ਸਾਲ ਦੀ ਸਜ਼ਾ ਮੌਤ ਦੀ ਹੁੰਦੀ ਹੈ ਅਤੇ ਉਹਨਾਂ ਨੂੰ ਪੰਜ ਸਾਲ 'ਚ ਹੀ ਬਾਹਰ ਕੱਢ ਦਿੱਤਾ ਪੰਦਰਾਂ ਅਗਸਤ ਵਾਲੇ ਦਿਨ। ਉਹਨਾਂ ਵਾਸਤੇ ਕਾਨੂੰਨ ਹੋਰ ਆ ਅਤੇ ਸਿੱਖਾਂ ਵਾਸਤੇ ਹੋਰ ਆ। ਹੁਣ ਉਹ ਕਤ ਕਾਤਲਾਂ ਨੂੰ ਬਾਹਰ ਕੱਢ ਦਿੱਤਾ, ਪਰ ਅੰਮ੍ਰਿਤਪਾਲ ਸਿੰਘ ਨੇ ਤਾਂ ਕੋਈ ਕਤਲ ਨਹੀਂ ਕੀਤਾ, ਨਾ ਉਹਦੇ ਸਾਥੀਆਂ ਨੇ ਕੋਈ ਕਤਲ ਕੀਤਾ। ਸੋ ਅਸੀਂ ਚਾਹੁੰਦੇ ਹਾਂ ਕਿ ਹੁਣ ਜਿੰਨਾ ਇਹਨਾਂ ਨੇ ਸਾਡੇ ਨਾਲ ਸਾਡੇ ਕਾਨੂੰਨ ਨੂੰ ਛਿੱਕੇ ਟੰਗਿਆ ਹੈ, ਹੁਣ ਕਿਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਕਾਗਜ਼ਾਂ ਨਾਲ ਛੇੜਛਾੜ ਨਾ ਕਰਨ। ਅਸੀਂ ਇੱਕ ਵਕੀਲਾਂ ਦਾ ਪੈਨਲ ਬਣਾਵਾਂਗੇ, ਉਹ ਪੂਰਾ ਵਾਚ ਕੇ ਫਿਰ ਕਾਗਜ਼ ਦਾਖਲ ਕਰੂਗਾ।
ਜੇ ਕੋਈ ਇਹਦੇ ਵਿੱਚ ਕੋਈ ਲੱਗਦਾ ਕੋਈ ਕਮੀ ਪੇਸ਼ੀ ਆ ਜਾਂਦੀ ਆ, ਫਿਰ ਤੁਸੀਂ ਓਨਾ ਚਿਰ ਨਾਲ ਖਲੋਤੇ ਹੋ। ਸ਼ਾਇਦ ਇਹ ਵੀ ਸੁਣਨ ਦੇ ਵਿੱਚ ਆਇਆ ਸੀ ਕਿ ਤੁਸੀਂ ਸ਼ਾਇਦ ਕਾਗਜ਼ ਦਾਖਲ ਜ਼ਰੂਰ ਕਰੋਗੇ।
ਨਹੀਂ, ਅਸੀਂ ਕਾਗਜ਼ ਜਦੋਂ ਪਾਸ ਹੋ ਗਏ ਭਾਈ ਅੰਮ੍ਰਿਤਪਾਲ ਸਿੰਘ ਦੇ, ਪੂਰਾ ਤਨ ਮਨ ਧਨ ਨਾਲ ਇਹ ਜ਼ੋਰ ਦੇਵਾਂਗੇ ਵੀ ਉਹਨਾਂ ਦੇ ਕਾਗਜ਼ ਵਕੀਲਾਂ ਦੇ ਰਾਹੀਂ ਪਾਸ ਕਰ। ਜਦ ਉਹਨਾਂ ਦੇ ਕਾਗਜ਼ ਪਾਸ ਹੋ ਗਏ ਤੇ ਅਸੀਂ ਆਪਣੇ ਵਿਡਰੋ ਉਸੇ ਵੇਲੇ ਕਰ ਲਾਂਗੇ। ਔਰ ਸਾਨੂੰ ਇਹ ਮਨਸ਼ਾ ਜਿਹੜੀ ਗੌਰਮੈਂਟ ਦੀ ਹੈ, ਦਿੱਲੀ ਦੀ ਮਨਸ਼ਾ ਇਹ ਹੈ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਤੋਂ ਮਾਨ ਵੀ ਉਹਨਾਂ ਮੈਦਾਨ ਵੀ ਖਾਲੀ ਕਰਾਇਆ ਜਾਵੇ ਤੇ ਉਸ ਤੋਂ ਬਾਅਦ ਇਹੋ ਜਿਹਾ ਕੋਈ ਤਰੀਕਾ ਬਣਾ ਕੇ ਤੇ ਅਸੀਂ ਉਸ ਮੈਦਾਨ 'ਚ ਆਪਣੇ ਬੰਦੇ ਉਤਾਰ ਦਈਏ। ਸੋ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਪਹਿਲ ਦੇਣੀ ਹੈ, ਪੂ ਪੂਰਨ ਹਮਾਇਤ ਦੇਣੀ ਹੈ ਤੇ ਉਹਨਾਂ ਦਾ ਕੰਮ ਕਰਨਾ ਹੈ। ਅਦਰਵਾਈਜ਼ ਜੇ ਕੋਈ ਸਰਕਾਰ ਨੇ ਉਹਨਾਂ ਦੀ ਇਲੈਕਸ਼ਨ ਦੇ ਵਿੱਚ ਅੜਿੱਕਾ ਪਾਇਆ ਤੇ ਫਿਰ ਮੈਦਾਨ ਅਸੀਂ ਖਾਲੀ ਨਹੀਂ ਛੱਡਣਾ।
ਤੁਸੀਂ ਬੈਕਅਪ ਤੇ ਖਲੋਤੇ ਹੋ ਉਹਨਾਂ ਚਿਰ।
ਮੈਂ ਉਹਨਾਂ ਦੇ ਬੈਕਅਪ ਤੇ ਖਲੋਤਾ ਹਾਂ, ਮੂਹਰੇ ਸਾਡੇ ਉਹ ਲੜਾਈ ਲੜਨਗੇ, ਅਸੀਂ ਉਹਨਾਂ ਦੇ ਨਾਲ ਹੈ।